ਔਰ ਜਿ ਇਹਨਾਂ ਨੇ 4 ਤੋਂ 5 ਨਾਮ ਪਰਿਵਾਰ ਨੇ ਲਿਖਾਇਏ ਪੁਲਿਸ ਨੂੰ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਯਾਰੋ 2 ਸਾਲ ਦਾ ਇਨਵੈਸਟੀਗੇਟ ਹੀ ਨਹੀਂ ਕੀਤਾ ਇਹ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਸਾਰਿਆਂ ਨੇ ਪਾਤਾ ਭਗਵੰਤ ਮਾਨ ਨੇ ਆਫੀਸ਼ਲ ਪੇजेस ਤੇ ਆ ਬਲਤੇਜ ਪੰਨੂ ਨੇ 24 ਘੰਟੇ ਅੱਜ ਗੈਂਗਸਟਰਾਂ ਨੇ ਮਾਰ ਦਿੱਤਾ ਬੜਾ ਇੱਕ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ ਉਹਨੂੰ ਪੁਲਿਸ ਦਿੱਲੀੋਂ ਚੱਕਣ ਚਲ ਜਾਂਦੀ ਆ ਕੁ ਮਾਰਾ ਜਾਂ ਵੀਡੀਓ ਪਾ ਦੇ ਹਨ ਜੰਮੂ ਜੰਮੂ ਤੋਂ ਚੱਕਣ ਚਲ ਜਾਂਦੀ ਹੈ ਪਰ ਕਾਤਲ ਜੇਲਾ ਵਿੱਚ ਵੀ ਆਈਪੀ ਟ੍ਰੀਟਮੈਂਟ ਮੋਜਾ ਕਰ ਰਹੇ ਨੇ ਇੰਟਰਵਿਊਆ ਦੇ ਰਹੇ ਨੇ ਪਸੰਦੀਦਾ ਖਾਣੇ ਖਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਪਤਾ ਨਹੀਂ ਭਗਵੰਤ ਦੇ ਮੰਤਰੀਆਂ ਨੂੰ ਅਮੀਤ ਥੇਰ ਅੜਗੇ ਜਿਹੜੇ ਇਲੈਕਸ਼ਨਾਂ ਲੜਦੇ ਨੇ ਇਹਨਾਂ ਨੂੰ ਕੀ ਸਵਾਦ ਆਉਂਦਾ ਇੱਕ ਮੁੰਡਾ ਜੀਵਨ ਜੋਤ ਮਾਨਸਾ ਉਹਦਾ ਚਲਾਨ ਵਿੱਚ ਨਾਮ ਹੈ ਔਰ ਉਹਦੀ ਐਲਓਸੀ ਖੁੱਲੀ ਹੋਈ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ ਉਹਨੂੰ ਆਪਣੀ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ ਤੋ ਰੋਸ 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 ਅੱਜ ਅਸੀਂ ਸਾਡੇ ਵਿਸ਼ਪ ਪਤਰੀ ਹੋਂਹਾਰ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿੰਡ ਪਹੁੰਚੇ ਹੋਏ ਆ ਅੱਜ 2 ਸਾਲ ਦੂਸਰੀ ਵਰਸੀ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਸਰਦਾਰ ਬਲਕੌਰ ਸਿੰਘ ਨੂੰ ਮਿਲੇ ਸਾਡੀ ਭੈਣ ਚਰਨਿਕੌਰ ਨੂੰ ਮਿਲੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ ਔਰ ਇੱਥੇ ਆਣ ਕੇ ਤੁਹਾਡੇ ਨਾਲ ਰੋਸ ਸੰਜਾ ਕਰਨ ਵਾਸਤੇ ਆਏ ਆ ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦੀ ਧਰਤੀ ਤੇ ਸਾਡਾ ਪੰਜਾਬ ਦਾ ਹੀਰਾ ਮਾਰਿਆ ਗਿਆ ਕਤਲ ਕਰ ਦਿੱਤਾ ਗਿਆ ਪਰ 2 ਸਾਲ ਵੀ ਚੰਨ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਸਕੇ ਇਹਦੋਂ ਵੱਡਾ ਅਨਿਆਏ ਇਹਦੋਂ ਵੱਡਾ ਮੈਂ ਸਮਝਦਾ ਕਿ ਪੰਜਾਬ ਵਾਸਤੇ ਕੋਈ ਦੁੱਖदाई ਰੰਜ ਵਾਲੀ ਗੱਲ ਨਹੀਂ ਹੋ ਸਕਦੀ ਔਰ ਬਲਕੌਰ ਸਿੰਘ ਔਰ ਚਰਨ ਸਿੰਘ ਚਰਨਕੌਰ ਜੀ ਕਿਹੜੇ ਅਫਸਰ ਨੂੰ ਨਹੀਂ ਮਿਲੇ ਕਿਹੜੇ ਮੰਤਰੀ ਨੂੰ ਮਿਲੇ ਕਿਹੜੇ ਮੁੱਖ ਮੰਤਰੀ ਨੂੰ ਮਿਲੇ ਕਿਹੜੇ ਪੁਲਿਸ ਵਾਲਿਆਂ ਨੂੰ ਮਿਲੇ ਪਰ ਕੁਛ ਹੱਥ ਨਹੀਂ ਪਿਆ ਔਰ ਜਿਵੇਂ ਇਹਨਾਂ ਨੇ 4 ਤੋਂ 5 ਨਾਮ ਪਰਿਵਾਰ ਨੇ ਲਿਖਾਇਏ ਪੁਲਿਸ ਨੂੰ ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਯਾਰੋ 2 ਸਾਲ ਦਾ ਇਨਵੈਸਟੀਗੇਟ ਹੀ ਨਹੀਂ ਕੀਤਾ ਇਤੋਂ ਸਾਫ਼ ਹੋ ਗਿਆ ਕਿ ਮਨਸੂਬਾ ਪੰਜਾਬ ਸਰਕਾਰ ਦਾ ਅੰਦਰੋਂ ਦਿਲ ਮੈਣਾ ਹੈ ਔਰ ਇਨਸਾਫ਼ ਦੇਣਾ ਨਹੀਂ ਚਾਹੁੰਦੇ ਪਹਿਲੀ ਗੱਲ ਤਾਂ ਸ਼ਹਿਰ ਤੋਂ ਮਰਦਾ ਹੀ ਨਾ ਮਨੁਕਲ ਕੋਰ ਸਿੰਘ ਜੀ ਨੇ ਦੱਸਿਆ ਕਿ ਜਿਹੜੀ ਇਲੈਕਸ਼ਨ ਤੋਂ ਬਾਅਦ ਚੁੱਪਚੀਪੀਤੇ ਸਿਕਿਉਰਿਟੀ ਦਾ ਵੈਸੀ ਚੱਲੇ ਗਈ ਸੀ ਕਿ ਕਿਸ ਨੂੰ ਪਤਾ ਹੀ ਨਹੀਂ ਸੀਗਾ ਔਰ ਕੋਈ ਹਮਲਾ ਨਹੀਂ ਹੋਇਆ ਪਰ ਜਦੋਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਸਾਰਿਆਂ ਨੇ ਪਾਤਾ ਭਗਵੰਤ ਮਾਨ ਨੇ ਆਫੀਸ਼ਲ ਪੇजेस ਤੇ ਆ ਬਲਦੇਜ ਪੰਨੂ ਨੇ 24 ਘੰਟੇ ਅੱਜ ਗੈਂਗਸਟਰਾਂ ਨੇ ਮਾਰ ਦਿੱਤਾ ਇਹਦਾ ਮਤਲਬ ਹੈ ਕਿ ਜਦੋਂ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਗਈ ਇਸ ਸਾਡੇ ਹੋਣਾਰ ਸ਼ੁਭਦੀਪ ਦੀ ਉਹਦੇ ਕਰਕੇ ਇਹਦਾ ਕਤਲ ਹੋਇਆ ਹੁਣ ਆਮ ਲੋਕਾਂ ਦੇ ਤਾਂ 5 ਮਿੰਟ ਚ ਪਰਚਾ ਦਰਜ ਹੋ ਜਾਂਦਾ ਆਈਟੀ ਐਕਟ ਪਰ ਫਲਾਨਾ ਐਕਟ ਫਲਾਨਾ ਐਕਟ ਮੜਾਏ ਕੋ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ ਉਹਨੂੰ ਪੁਲਿਸ ਦਿੱਲੀਓ ਚੱਕਣ ਚਲ ਜਾਂਦੀ ਆ ਕੋਈ ਮੜਾ ਜਾ ਵੀਡੀਓ ਪਾ ਦੇ ਉਹਨਾਂ ਜੰਮੂ ਜੰਮੂ ਤੋਂ ਚੱਕਣ ਚਲ ਜਾਂਦੀ ਆ ਇਸ ਬੰਦੇ ਦੀ ਸਾਰੀ ਇਨਫੋਰਮੇਸ਼ਨ ਸਿਕਿਉਰਿਟੀ ਵਿਦਡਰੋਲ ਦੀ ਸ਼ਰਿਆਮ ਸ਼ੇਅਰ ਕਰਕੇ ਦੱਸਿਆ ਗਿਆ ਕਿ ਹੁਣ ਚੱਕ ਦਿਓ ਕੰਮ ਔਰ ਉਹਨਾਂ ਨੇ ਕਤਲ ਕਰ ਦਿੱਤਾ ਔਰ ਕਾਤਲ ਜੇਲਾ ਵਿੱਚ ਵੀਆਈਪੀ ਟ੍ਰੀਟਮੈਂਟ ਮੋਜਾ ਕਰ ਰਹੇ ਨੇ ਇੰਟਰਵਿਊਆ ਦੇ ਰਹੇ ਨੇ ਪਸੰਦੀਦਾ ਖਾਣੇ ਖਾ ਰਹੇ ਨੇ ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਇੰਡੀਆ ਦੀ ਸਟੇਟ ਵੱਲੋਂ ਵੀ ਔਰ ਸਾਡੇ ਆਪਣੇ ਭਗਵੰਤ ਦੀ ਸਟੇਟ ਵੱਲੋਂ ਵੀ ਇਹਨਾਂ ਨੂੰ ਜਿਆਦਾ ਅਫਸੋਸ ਨਹੀਂ ਹੋ ਸਕਦਾ ਮੇਰੇ ਵੀ ਲੋਕ ਆ ਦੇਖ ਲੋ ਕਿੰਨਾ ਲੋਕੀ ਹਰ ਸਾਲ ਹਰ ਹਰ ਐਤਵਾਰ ਇੱਥੇ ਪੜੀ ਵੱਡੀ ਇਤਿਦਾਦ ਚੋਕੀ ਪਹੁੰਚ ਕੇ ਇਹ ਉਹਦਾ ਦੁੱਖ ਮਨਾਉਂਦੇ ਨੇ ਪਤਾ ਨਹੀਂ ਭਗਵੰਤ ਦੇ ਮੰਤਰੀਆਂ ਨੂੰ ਅਮੀਥੀਆਰ ਅਰਗੇ ਜਿਹੜੇ ਇਲੈਕਸ਼ਨਾਂ ਲੜਦੇ ਨੇ ਇਹਨਾਂ ਨੂੰ ਕੀ ਸਵਾਦ ਆਉਂਦਾ ਇੱਕ ਮੁੰਡਾ ਜੀਵਨਜੋਤ ਮਾਨਸਾ ਉਹਦਾ ਚਲਾਨ ਵਿੱਚ ਨਾਮ ਹੈ ਔਰ ਉਹਦੀ ਐਲਓਸੀ ਖੁੱਲੀ ਹੋਈ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ ਉਹਨੂੰ ਆਪਣੇ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ ਕੀ ਕਹਿਣਾ ਚਾਹੁੰਦੇ ਨੇ ਕਿ ਅਸੀਂ ਤੁਹਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਖਰੇ ਆ ਤੁਸੀਂ ਇਨਸਾਫ ਨਹੀਂ ਦੇਣਾ ਉਹ ਇੱਕ ਅਲੱਗ ਗੱਲ ਹੈ ਪਰ ਘਟੂ ਘਟ ਉਹਨਾਂ ਦੇ ਜਜ਼ਬਾਤਾਂ ਨੂੰ ਰੋਂਦੋ ਤਾਂ ਨਾ ਨਾ ਤੁਸੀਂ ਤਾਂ ਆਪਣੀ ਪੈਰ ਦੇ ਥੱਲੇ ਕੁਚਲ ਰਹੇ ਹੋ ਉਹਨਾਂ ਦੇ ਜਜ਼ਬਾਤਾਂ ਨੂੰ ਉਹਨਾਂ ਦਾ ਪੁੱਤ ਸੀਗਾ ਕਮੰਦ ਕਰਕੇ ਸੋਚੋ ਅਗਰ ਤੁਹਾਡੇ ਪੁੱਤਰ ਵਾਲੇ ਹੋਇਆ ਹੁੰਦਾ ਤਾਂ ਤੁਸੀਂ ਕੀ ਕਰਦੇ ਇਸ ਲਈ ਅਸੀਂ ਤਾਂ ਇਨਸਾਫ ਲੈ ਕੇ ਹਟਾਂਗੇ ਉਹਦੀ ਵਾਹਿਗੁਰੂ ਦੀ ਅਦਾਲਤ ਵਿੱਚ ਦੇਰ ਤਾਂ ਹੋ ਸਕਦੀ ਹੈ ਅੰਧੇਰ ਨਹੀਂ ਹੋਵੇਗਾ ਜਿੱਦਣ ਪ੍ਰਮਾਤਮਾ ਮੌਕਾ ਦੇਵੇਗਾ ਸਿੱਧੂ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਇੱਕ ਇੱਕ ਪਾਈ ਦਾ ਹਿਸਾਬ ਲਿਆ ਜਾਵੇਗਾ ਇਹ ਪੰਜਾਬ ਦੀ ਸਪਿਰਿਟ ਹੈ ਇਹ ਸਾਡੇ ਪੁਰਖਿਆਂ ਦਾ ਕਹਿਣਾ ਹੈ ਔਰ ਸਾਡੇ ਪੁਰਖੇ ਐਸੀ ਧਰਤੀ ਦੇ ਉੱਤੇ ਲੜਦੇ ਲੜਦੇ ਇਸ ਧਰਤੀ ਤੇ ਬਹੁਤ ਖੂਨ ਡੁੱਲਿਆ ਹੋਇਆ ਇਸ ਕਰਕੇ ਕਤਰਾ ਕਤਰਾ ਸੁਖਦੀਪ ਸਿੱਧੂ ਮੂਸੇਵਾਲੇ ਦੇ ਖੂਨ ਦਾ ਹਿਸਾਬ ਅਵਸ਼ ਲੈ ਜਾਵੇਗਾ ਮੇਰੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਹੈ ਕਿ ਸੁਖਦੀਪ ਦੀ ਆਤਮਾ ਨੂੰ ਆਤਮਿਕ ਸ਼ਾਂਤੀ ਮਿਲੇ ਪਿੱਛੇ ਪਰਿਵਾਰ ਨੂੰ ਲੜਨ ਦੀ ਹਿੰਮਤ ਬਖਸ਼ ਉਹਨਾਂ ਨੂੰ ਤੁਰੇ ਜਾਣ ਦੀ ਹਿੰਮਤ ਬਖਸ਼ ਕੇ ਇਸ ਆਪਣੇ ਹੋਣਹਾਰ ਪੁੱਤ ਦਾ ਪੰਜਾਬ ਦੇ ਪੁੱਤ ਦਾ ਉਹ ਇਨਸਾਫ ਲੈ ਕੇ ਤੇ ਫਿਰ ਸਾਨੂੰ ਸ਼ਾਂਤੀ ਮਿਲੇਗੀ ਬਹੁਤ ਬਹੁਤ ਮੇਰੇ ਨਾਲ ਜੋੜਨ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪਾਲ ਸਿੰਘ ਖੇਰਾ